ਬੁੜ੍ਹਿਆਂ ਨੇ ਇਹੋ ਜਿਹਾ ਪੋਲਾ ਸਮਾਨ ਹੀ ਖਾਣਾ। ਆਹ ਮੂੰਗਫਲੀ ਨਹੀਂ ਚੱਬੀ ਜਾਂਦੀ।
ਬਾਪੂ, ਉਹ ਉੱਥੇ ਪਾਵਾਂਗੇ, ਉਹ ਸਾਹਮਣੇ ਕਮਰੇ 'ਚ।
ਉਹ ਤਾਂ ਤੂੜੀ ਵਾਲੀ ਆ।
ਉਹ ਨਿੱਘੀ ਆ, ਠੰਡ ਨਹੀਂ ਲੱਗਦੀ ਤੂੜੀ ਵਾਲੇ 'ਚ।
ਮੈਂ ਵੇਖਿਆ ਹੁਣ।
ਹੈਂ?
ਤੈਨੂੰ ਆਂਹਦਾ ਨਹੀਂ, ਮੈਂ ਵੇਖਿਆ।
ਦੇਖਿਆ ਵਾ, ਬਸ ਚੁੱਪ ਕਰਕੇ ਪੈ ਜੀਂ ਹੁਣ ਜਾ ਕੇ।
ਨਿੱਘੀ ਆ। ਉੱਤੇ ਢਿੱਗ ਡਿੱਗ ਪਏ। ਹਾਂ, ਹੇਠਾਂ ਆ ਜਾ। ਬੁੜ੍ਹੀ ਮਾਂ ਆ ਜਾਂਦੀ ਸੀ ਭੱਜ ਕੇ, ਉਹ ਮੋਢੇ ਤੇ ਹੱਥ ਧਰ ਕੇ ਤੇ ਮੈਨੂੰ ਗਾਂਹ ਪਿਛਾਂਹ ਲੈ ਜਾਂਦੀ ਸੀ ਵਿਚਾਰੀ। ਇਹ ਨਹੀਂ, ਇਹਦੇ ਯਾਰ ਦੋਸਤ ਬਹੁਤ ਹੈ।
ਅਖਵਿੰਦਰਾ, ਤਿਲਕ ਜੇ ਗਈ।
ਕਿਵੇਂ?
ਮੈਂ ਭੇਜਿਆ ਸੀ ਮੇਰੇ ਬਾਪੂ ਨੂੰ, ਮੋਟਾ ਮੋਟਾ ਕਰਕੇ ਭੇਜੋਗੇ ਤੁਸੀਂ ਤਾਂ ਲਿੱਸਾ ਕਰਤਾ।
ਜੀ ਲੱਗ ਗਿਆ ਬਾਪੂ ਹੁਣ?
ਬਾਪੂ ਬਿਨਾਂ ਜੀ ਲੱਗ ਗਿਆ ਸੀ, ਐਵੇਂ ਕਹਿਣਾ। ਬਾਪੂ ਚੱਲ ਸਾਰੇ ਘਰ ਸੁੰਨਾ ਹੋ ਗਿਆ।
ਹੈਂ?
ਰੋਜ਼ ਭੈਣ ਚੋ, ਭੈਣ ਚੋ।
ਹਾਂ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ ਬਲੌਗ ਆਪਣਾ ਰਹਿਣ ਵਾਲਾ, ਆਪਾਂ ਬਾਪੂ ਜੀ ਨੂੰ ਮਿਲਾਉਣ ਚੱਲੇ ਆ ਕਿੰਦੂ ਭੈਣ ਕਿਆਂ ਨਾਲ, ਛੋਟੀ ਭੈਣ ਕੇ ਆਪਣੇ, ਹਨਾ। ਤੇ ਸਾਲ ਹੋ ਗਿਆ, ਸਾਲ ਤੋਂ ਜ਼ਿਆਦਾ ਹੋ ਗਿਆ ਮੈਰਿਜ ਹੋਈ ਨੂੰ, ਬਟ ਬਾਪੂ ਨੇ ਉਹਨਾਂ ਦੇ ਜਿਹੜਾ ਆਪਣੇ ਹੈਗਾ ਪਿੰਡ ਘਰ ਬਾਰ ਨਹੀਂ ਦੇਖਿਆ। ਤਾਂ ਕਰਕੇ ਬਾਪੂ ਕਹਿੰਦਾ ਵੀ ਮੈਨੂੰ ਵੀ ਮਿਲਾ ਲਿਆ। ਤਾਂ ਬਾਪੂ ਨੂੰ ਮਿਲਾ ਕੇ ਲਿਆਉਂਦੇ ਆ, ਘਰ ਬਾਰ ਦਿਖਾ ਕੇ ਲਿਆਉਂਦੇ ਆ। ਬਾਪੂ, ਕਿੱਥੇ ਚੱਲੇ ਆ?
ਮੈਂ ਚੱਲਿਆ ਗਾ ਆਪਦੀ ਪੁੱਤ ਕੋਲੇ, ਧੀ ਕੋਲੇ। ਹਾਂ, ਪਿੰਡ ਦਾ ਨਾਂ ਨਹੀਂ ਮੈਂ ਜਾਣਦਾ, ਪੁੱਛੂੰਗਾ।
ਪਿੰਡ ਵੱਡਾ ਗੁੜਾ।
ਹਾਂ?
ਵੱਡਾ ਗੁੜਾ ਪਿੰਡ ਵੱਜਦਾ।
ਵੱਡਾ ਬੁੜਾ?
ਹਾਂ।
ਭਾਂਦਾ ਵੱਡਾ ਬੁੜਾ।
ਹਾਂ, ਵੱਡਾ ਬੁੜਾ ਨਹੀਂ, ਵੱਡਾ ਗੁੜਾ।
ਗੁੜਾ।
ਹਾਂ, ਗੁੜਾ। ਤਾਂ ਉੱਥੇ ਚੱਲੇ ਆ ਜੀ, ਠੀਕ ਹੈ, ਭੈਣ ਕਿਆਂ ਕੋਲੇ। ਤੇ ਬਾਕੀ ਜਾ ਕੇ ਤੁਹਾਨੂੰ ਨਾਲੇ ਭੈਣ ਕਾ ਘਰ-ਬਾਰ ਦਿਖਾਉਂਦੇ ਆ ਤੇ ਸੁਣਾਉਂਦੇ ਆ ਨਾਲੇ ਬਾਪੂ ਦੀਆਂ ਗੱਲਾਂ ਬਾਤਾਂ ਤੇ ਦਿਖਾਉਂਦੇ ਆ ਕੀ ਰਿਐਕਸ਼ਨ ਆਉਂਦਾ ਬਾਪੂ ਦਾ, ਕਿਵੇਂ ਲੱਗਦਾ ਬਾਪੂ ਨੂੰ ਘਰ-ਬਾਰ ਤੇ ਫੈਮਿਲੀ ਬਾਕੀ, ਹਨਾ। ਤਾਂ ਠੀਕ ਹੈ ਜੀ, ਬਣੇ ਰਹੋ। ਹੈਂ?
ਦਿਨ ਛਿਪ ਜੂਗਾ, ਬਾਹਲੀ ਬਾਟ ਆ।
ਦਿਨ ਤਾਂ ਛਿਪੂਗਾ ਹੀ। ਇੰਨੀ ਕਿੰਨੀ ਕੁ ਬਾਟ ਆ?
ਤੇ ਹੋਰ ਕਦੋਂ ਦੇ ਚੱਲੇ ਆ ਇੰਨਾ ਪਿੰਡਾਂ ਦੇ ਵਿੱਚ ਦੀ, ਰਾਤ ਨੂੰ ਤਾਂ ਬੰਦਾ ਉਹੀ ਭੁੱਲ ਜੇ।
ਤੇ ਰਾਤ ਨੂੰ ਕੀ ਲੈਣ ਆਉਣਾ, ਦਿਨੇ ਦਿਨੇ ਆਇਆ ਕਰ।
ਉਹ ਦਿਨੇ ਕੋਈ ਰਾਤ ਨੂੰ ਪੁੱਤ ਕੰਮ ਪੈ ਜਾਂਦੇ ਬਹੁਤ।
ਹਾਂ, ਠੀਕ ਹੈ ਜੀ।
ਹੁਣ ਆਊਗਾ।
ਹਾਂ।
ਇਹ ਸੜਕ ਤੇ। ਇਹ ਕਾਲਿਆਂਵਾਲੀ ਨੂੰ ਜਾਂਦੀ ਆ।
ਹਾਂ।
ਹਾਂ।
ਹਾਂ, ਹਾਂ।
ਤੇ ਕਾਲਿਆਂਵਾਲੀ ਨੇ ਆ ਵੱਡੀ ਸੜਕ ਲੈ ਲੈ ਸਿੱਧਾ, ਠੀਕ ਆ, ਪਿੰਡਾਂ ਨਾਲੋਂ। ਕੀ
ਉਹ ਵੱਡੀ ਸੜਕ ਸਿੱਧੀ ਆਉਂਦੀ ਆ, ਕਾਲਿਆਂਵਾਲੀ ਸੜਕ ਜਿਹੜੀ ਹੈਗੀ ਉਹ ਲਿੰਕ ਰੋਡ ਦੀ ਇਹਦੇ ਨਾਲ ਦੀ, ਉੱਥੇ ਰਸ਼ ਬਾਹਲਾ ਹੁੰਦਾ।
ਅੱਛਾ।
ਹਾਂ, ਸਾਧਨ ਬਾਹਲੇ ਚੱਲਦੇ ਆ ਉਸ ਤੇ।
ਇਹਦੇ ਤੇ ਵੀ ਟੁੱਟੀ ਆ ਪਿੰਡਾਂ ਜਿਹਾਂ ਚ ਫਿਰਨੀਆਂ ਚਾ।
ਇਹ ਤਾਂ ਮਾੜੀ ਮੋਟੀ ਆਉਂਦੀ ਹੈ ਕਿ ਓਨਾ ਹੀ ਤਾਂ ਇੱਧਰੋਂ ਵੀ ਆਉਂਦੀ ਆ, ਪਿੰਡ ਰਾਹ ਚ ਆਉਂਦੇ ਆ ਕਿ ਪਿੰਡ ਤਾਂ।
ਅੱਛਾ।
ਹਾਂ।
ਇਹ ਸਿੱਧਾ ਰੋਡ ਆ ਜਾਂਦਾ ਗਾ। ਮੁੱਛਾਂ ਨੂੰ ਵੱਟ ਵੁੱਟ ਦੇ ਲਾ ਫਿਰ, ਕਿ ਨਹੀਂ?
ਉਹ ਵੱਟ ਦਿੱਤੇ ਪਏ ਆ, ਆਪਦੇ ਘਰੇ ਜਾਣਾ, ਮੈਂ ਕਿਹੜਾ ਸਹੁਰੀ ਜਾਣਾ।
ਆਪਦੇ ਘਰੇ ਜਾਣਾ।
ਮੁੰਡੇ ਦਿੰਦੇ ਵੱਟ।
ਅੱਛਾ ਜੀ। ਚੱਲ ਠੀਕ ਆ। ਪੂਰੀਆਂ ਕੁੰਡੀਆਂ ਕਰ ਲਈਆਂ ਤੂੰ ਤਾਂ।
ਆਹ ਸਿੱਖ ਦੇ ਪੁੱਤ ਦੀ ਮੁੱਛ ਖੜ੍ਹੀ ਚਾਹੀਦੀ ਐ, ਤੁਸੀਂ ਮਨਾ ਕੇ ਰੱਖਦੇ ਆ। ਬਾਬੇ ਦੀ ਮੁੱਛ ਨਹੀਂ ਡਿੱਗੀ ਸੀ ਬਾਜਾਂ ਵਾਲੇ ਦੀ।
ਉਹ ਤਾਂ ਗੱਲ ਹੈ। ਇੱਥੋਂ ਮੁੜਾਂਗੇ ਹੁਣ ਆਪਾਂ।
ਅੱਛਾ। ਅਜੇ ਤੇ ਇੱਥੋਂ ਮੁੜਾਂਗੇ, ਪਿੰਡ ਤਾਂ ਆਇਆ ਨਹੀਂ।
ਆ ਇੱਧਰਲੇ ਪਾਸੇ ਪਿੰਡ ਹੀ ਆ।
ਅੱਛਾ। ਬੈਠਾ। 100 ਸਾਲ ਨੂੰ ਅੱਪੜਿਆ। ਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਕੋਈ ਇੱਥੇ ਹੈ ਨਹੀਂ ਸੀਗਾ ਗੱਡੀ, ਨਾ ਕੋਈ ਹੋਰ, ਗੱਡੀਆਂ ਚੱਲਦੀਆਂ ਸੀ ਵੱਡੀਆਂ।
ਬਿਲਕੁਲ ਜੀ, ਸਹੀ ਗੱਲ ਹੈ ਜੀ।
ਕਾਰਾਂ ਜੀਪਾਂ ਹੈ ਨਹੀਂ ਸੀ। ਜਿਹੜੇ ਹੁਣ ਐਂ ਲੈ ਜਾਂਦੇ ਕਾਰ ਕਿਤੇ ਆਏ, ਇਹ ਹੈ ਨਹੀਂ ਵੇਖੀਆਂ ਸੀ। ਸਾਈਕਲ ਵੀ ਹੈ ਨਹੀਂ ਸੀ। ਤੇ ਚੱਕੀ ਤੇ ਖਰਾਸ ਉਹ ਵੀ ਹੈ ਨਹੀਂ ਸੀ। ਬੁੜ੍ਹੀਆਂ ਚੱਕੀ ਤੇ ਪੀਂਹਦੀਆਂ ਆਟਾ। ਆਪ ਵੀ ਤਗੜੇ ਸਨ। ਮਗਰੋਂ ਬਿਜਲੀ ਆਈ ਹੌਲੀ ਹੌਲੀ, ਕਦੋਂ ਰਾਜ ਬਾਦਲ ਦਾ ਆਇਆ, ਉਦੋਂ ਬਿਜਲੀ ਆਈ ਆ। ਹੈਂ, ਪਿੰਡਾਂ ਦੇ ਵਿੱਚ ਫੇਰ ਚੱਕੀਆਂ, ਮਸ਼ੀਨਾਂ, ਖਰਾਸ ਵੀ ਲੱਗ ਗਏ। ਤੇ ਖਰਾਸਾਂ ਨੂੰ ਛੱਡਿਆ, ਫੇਰ ਮਸ਼ੀਨਾਂ, ਹੁਣ ਮੋਟਰਾਂ ਤੇ ਹੋ ਗਈਆਂ। ਕਿੰਨਾ ਕੁਛ ਵੇਖਿਆ ਵੇ। ਹੈਂ। ਤੇ ਉਦੋਂ ਕਿਸੇ ਪਿੰਡ 'ਚ ਗੁਰਦੁਆਰਾ ਹੈ ਨਹੀਂ ਸੀ ਸਿੱਖਾਂ ਦੇ। ਤੇ ਦੋ ਘਰ ਮੁਸਲਮਾਨਾਂ ਦੇ ਹੁੰਦੇ, ਉੱਥੇ ਮਸੀਤ ਹੁੰਦੀ। ਸਾਰੇ ਮੁਸਲਮਾਨ ਉੱਥੇ ਬਾਂਗਾਂ ਦਿੰਦੇ ਕੁੱਕੜ ਵਾਂਗੂੰ। ਸਾਨੂੰ ਭੈੜੇ ਲੱਗਦੇ। ਜੇ ਨਿੱਕੇ ਨਿੱਕੇ ਅਸੀਂ ਖੇਡਦੇ ਫਿਰਦੇ ਨਾ, ਤੇ ਬੁੜ੍ਹੇ ਬੈਠੇ ਹੁੰਦੇ ਅੱਗ ਤੇ ਧੂਈਂ ਤੇ।
ਅੱਛਾ ਜੀ।
ਤੇ 10 ਵੱਜ ਜਾਂਦੇ, ਖੇਸ ਚ ਲਏ ਹੁੰਦੇ ਤੇ ਅਸੀਂ ਖੇਡਦੇ, ਤੇ ਉਹ ਕੁੱਲੇ ਹੁੰਦੇ ਐਡੇ ਐਡੇ। ਤੇ ਉਹ ਬੈਂਤਾਂ ਭੈਣ ਦੇ ਡਾਹੀ ਜਾਂਦੇ ਸੀ, ਭੱਜ ਜਾਂਦੇ ਸੀ ਤਾਂ। ਤੇ ਉਹ ਅਸੀਂ ਆ ਕੇ ਪੁੱਛਦੇ, "ਬਾਬਾ, ਤੁਹਾਨੂੰ ਕਿਉਂ ਮਾਰਿਆ?" ਅਖੇ, "ਪੁੱਤ, ਆਪਾਂ ਨੂੰ ਇਕੱਠੇ ਨਹੀਂ ਹੋਣ ਦਿੰਦੇ ਸਿੱਖਾਂ ਨੂੰ।"
ਹਾਂ, ਸਿੱਖਾਂ ਨੂੰ ਇਕੱਠੇ ਨਹੀਂ
ਇਹਨਾਂ ਦਾ ਅੰਗਰੇਜ਼ਾਂ ਦਾ ਰਾਜ ਆ। ਦੋ ਤਿੰਨ ਘੋੜੇ ਨਾਲ ਉਹ ਖਾਲੀ ਭੱਜੇ ਫਿਰਦੇ।
ਅੱਛਾ ਜੀ।
ਆਹ ਦੂਜਿਆਂ ਦੇ ਚੜ੍ਹੇ ਹੁੰਦੇ, ਉਹ ਖਾਲੀ ਹੁੰਦੇ ਪਏ।
ਦੂਜੇ ਨਾਲ ਭੱਜੇ ਫਿਰਦੇ ਦੂਜੇ।
ਤੇ ਉਮਰ ਬਹੁਤ ਹੋ ਗਈ ਪੁੱਤ, ਹੁਣ ਬੋਲਣਾ ਬਾਲਣਾ ਸਾਰਾ ਖਤਮ ਹੋਈ ਜਾਂਦਾ। ਨਿਗਾਹ ਵੀ, ਸੁਣਨਾ ਵੀ ਉੱਚਾ ਸੁਣਨ ਲੱਗ ਗਿਆ, ਸਾਰੀਆਂ ਕੰਮ ਖਤਮ ਹੋਈ ਜਾਂਦੇ, ਜੇ ਤਗੜਾ ਟੁਰਿਆ ਫਿਰਦਾ ਜਿਹੜਾ।
ਮੈਂ ਤਾਂ ਤਾਂ ਕਹਿੰਦਾ ਸੀ।
ਮੇਰਾ ਹਾਣੀ ਹੁਣ ਸਾਡੇ ਪਿੰਡ 'ਚ ਇੱਕ ਨਹੀਂ।
ਉਮਰ ਬਹੁਤ ਹੋ ਗਈ ਨਾ ਤੁਹਾਨੂੰ।
ਉਮਰ ਬਹੁਤ ਹੋ ਗਈ, 100 ਸਾਲ ਨੂੰ ਪਹੁੰਚ ਗਈ।
ਆਪਦੇ ਭਰਾ ਮੈਥੋਂ ਛੋਟੇ ਸੀਗੇ ਦੋ, ਉਹ ਟੁਰ ਗਏ। ਵੱਡੇ ਨੇ ਤਾਂ ਜਾਣਾ ਹੀ ਜਾਣਾ ਸੀ, ਭੈਣ ਵੱਡੀ ਸੀ, ਉਹ ਗਈ।
ਹੁਣ ਘਰ-ਬਾਰ ਕਿਵੇਂ ਲੱਗਿਆ ਫਿਰ?
ਹਾਂ।
ਘਰ-ਬਾਰ ਕਿਵੇਂ ਲੱਗਿਆ?
ਬਹੁਤ ਠੀਕ ਆ ਘਰ-ਬਾਰ।
ਠੀਕ ਹੈ।
ਹਾਂ। ਹੁਣ ਤੈਨੂੰ ਦੱਸਿਆ ਪੈਸਾ ਦੁਨੀਆ ਉਦੋਂ ਡੱਬਲੀ ਪੈਸੇ ਹੁੰਦੇ ਜਾਂ ਰੁਪਈਏ ਚਾਂਦੀ ਦੇ ਹੁੰਦੇ, ਤੋੜਾ ਸੀ। ਤੇ ਛੋਲੇ ਛਾਲੇ ਬਰਾਨੀ ਹਾੜੀ ਹੁੰਦੀ।
ਅੱਛਾ ਜੀ, ਹਾਂ।
ਪੈਸਾ ਨਹੀਂ ਬਣਦਾ। ਹੁਣ ਪੈਸੇ ਬਣਦੇ ਬਹੁਤ, ਹੁਣ ਚੱਲਣ ਗਾ ਹਰੇਕ ਹੀ ਕੋਠੀ ਪਾਉਂਦਾ ਹੁੰਦਾ ਕਿ ਢਾਓ ਪਰੇ। ਜਿਹੜਾ ਬੁੜ੍ਹਿਆਂ ਦੀਆਂ ਕੱਚੀਆਂ ਸੁਹਾਤਾਂ, ਕਰੀੜਾਂ ਦੇ ਵਿੱਚ ਨਾ ਜੇ ਵਿੰਗ ਹੁੰਦਾ ਤੇ ਧੂੜੀ ਲਾਈ ਹੁੰਦੀ। ਉਹ ਸੁਹਾਤਾਂ 'ਚ ਪਾਏ ਵੀ ਇਹ ਟੇਢੀ ਨਾ ਹੋ ਜੇ, ਐਂ ਰਹੇ। ਇੱਕ ਇੱਧਰਲੀ ਕੜੀ ਤੇ ਚੜ੍ਹ ਜਾਂਦੀ ਸੀ ਧੂੜੀ, ਉਹ ਫਿਰ ਸਿੱਧੀ ਰਹਿੰਦੀ। ਦੂਜੀ ਦੇ ਤੇ ਕਰੀੜਾਂ ਦੀਆਂ ਕੜੀਆਂ ਹੁੰਦੀਆਂ। ਹੁਣ ਉਹ ਜਾਣਦੇ ਨਹੀਂ ਕੋਈ। ਆਹ ਸੁਹਾਤ ਢਾਈ ਹੈ ਨਾ ਸੀ ਮੇਰੇ ਭਰਾ ਲਈ, ਕੜੀਆਂ ਉਹ ਧੂੜੀਆਂ ਲੱਗੀਆਂ ਐ ਕਰੀੜਾਂ ਦੀਆਂ ਸਾਰੀਆਂ। ਪੁਰਾਣੀ ਸੁਹਾਤ ਸੀ। ਤੂੜੀ ਦੀ ਭਰਦੇ ਹੁੰਦੇ ਸਨ। ਹੁਣ ਬਈ ਉਹ ਸਟੀਲ ਜੇ ਕਿਸੇ ਚ ਐ ਵਿੰਗ ਆ ਨਾ ਐ, ਤੇ ਉਹਨੂੰ ਐ ਧਰ ਕੇ ਤੇ ਵਿੰਗ ਵਾਲਾ ਪਾਸਾ ਉੱਤੇ ਐ ਕਰ ਦਿੰਦੇ। ਉਹ ਇੰਨਾ ਕੁੱਬਾ ਪੈ ਲੈਂਦੇ, ਤੇ ਸਟੀਲ ਧਰ ਦਿੰਦੇ, ਇੱਕੋ ਜਿਹੀ ਛੱਤ ਕਰ
ਬਾਪੂ, ਕਿ ਕੋਈ ਬ੍ਰੈਡ ਪਕੌੜਾ ਮੰਗਾ ਦਾਂ?
ਰੋਟੀ ਖਾਓ। ਰੋਟੀ ਖਾਵਾਂਗੇ।
ਮੈਂ ਕਿਹਾ ਠੀਕ ਆ, ਮੈਂ ਕਿਹਾ ਵੀ ਰੋਟੀ ਨਹੀਂ।
ਬਾਪੂ, ਰੋਟੀ ਖਾਣੀ ਆ?
ਐਂ ਦੱਸ ਦੇ ਹੁਣ ਇੱਕੋ ਗੱਲ।
ਹਾਂਜੀ।
ਆਪੇ ਦੂਰਿਆ। ਚੱਲੇਗਾ ਕਿ ਰਹੇਗਾ ਤੇਰਾ?
ਹਜੇ ਤੂੰ ਹੋਰ ਖੜ। ਗੱਲ ਤਾਂ ਸੁਣ, ਹਜੇ ਆਏ ਤਾਂ ਹੋਣਾ ਪਹਿਲਾਂ ਤੂੰ।
ਇੱਕ ਦਾ ਪਿਸ਼ਾਬ ਦਾ ਡੱਬਾ ਇੱਕ ਵੱਡਾ, ਤੇ ਕਿਤੇ ਫਰਸ਼ ਨਾ ਹੋਵੇ, ਉੱਥੇ ਮੰਜਾ ਡਾਹ ਦੇ। ਮੈਂ ਭਾਵੇਂ ਇਕੱਲਾ ਹੋਵਾਂ, ਮੈਂ ਬੈਠ ਕੇ ਕਰਕੇ ਪਿਸ਼ਾਬ ਪਰੇ ਮਾਰਨਾ ਚੱਲਾ। ਹੱਥ ਨਹੀਂ ਉਹ ਡੱਬੇ 'ਚ ਪਾਈ, ਡੱਬੇ 'ਚ ਪਾਈ।
ਉੱਤੇ ਉਹ ਡੱਬੇ ਦੀ ਵੀ ਨਹੀਂ ਲੋੜ।
ਜੇ ਇਹੋ ਜਿਹੇ ਥਾਂ ਪਾਤਾ,
ਆਇਓ ਜੀ, ਮਾੜੀ ਡਿਸਕਸ਼ਨ ਕਰਨੀ ਆ।
ਸੋਟੀ ਤਿਲਕ ਜੂ, ਸਾਨੂੰ ਸਾਰਾ ਉਮਰ ਦਾ ਉਲਾਂਭਾ ਮਿਲ ਜੂ, ਸਾਡਾ ਬੁੜ੍ਹਾ ਮਾਰਤਾ।
ਤੇ ਫੇਰ ਤੂੰ ਕਹੇਂਗਾ ਪਸ਼ੂਆਂ ਵਾਲੇ ਚ ਪਾਤਾ ਮੈਨੂੰ।
ਉਹ ਮੈਨੂੰ ਤਾਂ ਬਾਬਾ ਕੜੀਆਂ ਵਾਲੇ ਤੈਨੂੰ ਆਖੀ ਜਾਂਦਾ ਮੈਂ।
ਹੈਂ?
ਉਹ ਕੋਈ ਪਸ਼ੂਆਂ ਵਾਲਾ ਬਰਾਂਡਾ ਬਰੂੰਡਾ ਹੋਊ।
ਹੈਗਾ।
ਨਹੀਂ, ਹੈ ਨਹੀਂ, ਚਾਹੇ ਕਰ। ਉਹ ਹੁਣ ਬਣਾਏ ਹੁੰਦੇ ਆ ਭੂੰਗ ਜੇ। ਇੱਧਰ ਲੜੀ ਗੱਡ, ਇੱਧਰ ਵਿਚਾਲੇ ਮੰਜੀ ਜਿਹੀ ਪਾ ਕੇ।
ਹੁਣ ਅਸੀਂ ਭੂੰਗ ਕਿੱਥੋਂ ਲਿਆਗੇ?
ਭਲੂੰਗੜੇ ਭਾਲਦਾ ਤੂੰ ਤਾਂ ਹੁਣ।
ਹੋਰ, ਇੱਥੇ ਪਈ ਚੁੱਪ ਕਰਕੇ।
ਕਿੱਥੇ ਪਿਸ਼ਾਬ ਦਾ ਗਿਆ ਗਿਆ। ਇੱਥੇ ਤਾਂ ਮੈਂ ਡਿੱਗਿਆ ਲਗਿਆ।
ਡਿੱਗ ਪਿਆ ਕਰੀਂ, ਖੜਾ ਹੋ ਜਾ ਕਰੀਂ।
ਗੋਡੇ ਬਣਾਉਣੇ ਆ ਤੇ।
ਤੇਰਾ ਸਾਰਾ ਹਿੱਲਾ ਕਰ ਦਾਂਗੇ, ਟੈਨਸ਼ਨ ਨਾ ਲੈ ਤੂੰ। ਟੈਨਸ਼ਨ ਨਾ ਲੈ, ਸਾਰਾ ਹਿੱਲਾ ਕਰ ਦਾਂਗੇ, ਇਹਨੂੰ ਦਰਸ਼ਨ ਹੀ ਸਮਝ ਤੂੰ।
ਠੀਕ ਹੈ, ਹੈਲੋ।
ਇਹਦੇ ਮਗਰ ਨਾ ਲੱਗੀ ਕਮਲੀ ਆ ਤਾਂ ਇਹੋ ਜਿਹਾ ਪਾਊ।
ਮੈਂ ਹੀ ਕਹਿਣਾ, ਦਰਸ਼ਨ ਹੀ ਸਮਝ ਇਹਨੂੰ ਤੂੰ।
ਹੈਂ?
ਮਾਸੜ ਨੂੰ ਮੈਂ ਕਿਹਾ ਦਰਸ਼ਨ ਹੀ ਸਮਝ।
ਦਰਸ਼ਨ ਹੀ ਆ।
ਹਾਂ।
ਅੱਛਾ।
ਉਹ ਸਾਡੇ ਪਿੰਡ ਇੱਕ ਤਾਇਆ ਦਰਸ਼ਨ, ਉਹਦੇ ਨਾਲ ਬਾਹਲੀ ਲਿਹਾਜ਼ ਇਹਦੀ।
ਇਹਨਾਂ ਦੇ ਪਿੰਡ ਬਾਹਲੇ ਯਾਰੀ ਆ, ਉਹ ਇਸ ਵੇਲੇ ਆਖਣ ਗਿਆ, ਅਜੇ ਨਹੀਂ ਭਰਾਵਾ, ਸਿੱਖ ਬੋਲਣ ਦੇ ਕੋਈ
ਤੇ ਅੱਜ ਤੂੰ ਆੜੀ ਨੂੰ ਛੱਡਿਆ ਆ?
ਹੈਂ?
ਛੱਡਿਆ ਆ, ਉਹਨੂੰ ਨਾਲ ਲਿਆਉਂਦਾ।
ਸਾਡੇ ਕੋਲ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ, ਮੈਂ ਕਿਹਾ ਯਾਰ ਇੱਧਰ ਕਿੱਧਰ।
ਆਹ ਤਾਂ ਤੂੰ ਕੰਮ ਮਾੜਾ ਕੀਤਾ ਫਿਰ।
ਸਾਡੀ ਤਾਂ ਤਿਆਰੀ ਹੈ ਨਹੀਂ ਸੀ, ਮੈਂ ਬੈਠਾ ਤਾਂ ਮੈਂ ਇਹਨੂੰ ਆਖਿਆ, ਹੁਣ ਮੈਂ ਕਿਹਾ 8 ਦਿਨ ਹੋ ਗਏ, ਤੂੰ 4 ਦਿਨਾਂ ਸਾਡੀ ਘਰ ਕੁਣਕ ਬਜਾਈ ਆ। ਅਸੀਂ ਤਾਂ ਅੱਗਾ ਲਾਸ ਗਏ, ਦਿਲ ਪੋਤਾ, ਇਹਦੇ ਯਾਰ ਬੇਲੀ ਪਿੰਡ 'ਚ ਬਹੁਤ ਹੈ, ਹੋਰ ਟਰੈਕਟਰ ਫੜ ਲਏ ਦੋ ਤਿੰਨ, ਕੋਈ ਵਾਹੀ ਜਾਵੇ, ਕੋਈ ਦੂਰੀ ਜਾਵੇ, ਕਿਸੇ ਨੇ ਆਪਦਾ ਮਗਰ ਮਸ਼ੀਨ ਜੋੜਤੀ ਤੇ ਬੀਜ ਕੇ ਪਰੇ ਕਰਿਆ ਤਾਂ ਹੁਣ ਮੈਂ ਤੈਨੂੰ ਲੈ ਕੇ ਜਾਊਂ, ਓਨਾ ਚਿਰ ਤੂੰ ਰਹੀਂ।
ਹਾਂ, ਕੋਈ ਬੀਜੀ ਹਾਂ।
ਇਹਦੀ ਮੰਮੀ ਵੀ ਕਿਤੇ ਉਹ ਸਹੇਲੀ ਆ ਗਈ, ਉਹਦੇ ਨਾਲ ਟੁਰ ਗਈ, ਕਿਤੇ ਏਦਾਂ ਟੁਰ ਗਈ। ਇਹਨਾਂ ਦੇ ਮਰਗਾ ਪਿੰਡ ਵੱਡਾ ਹੈ, ਹੋਈ ਰਹਿੰਦੀ ਆ। ਬਾਪੂ ਮੈਂ ਉਹਨਾਂ ਦੇ ਘਰੇ ਜਾਂਦੀ ਆ, ਬੈਠਾ ਮੈਂ ਤਾਂ।
2 ਦਿਨ ਲੱਗੇ ਉੱਥੇ, ਇੱਕ ਦਿਨ ਬਾਪ ਕਿਤੇ ਕਰਤਾ, ਇੱਕ ਦਿਨ ਬੀਜ।
5 ਵਜੇ ਉੱਠ ਪੈਂਦੇ ਆ। ਗੁਰਦੁਆਰੇ ਵਜਦੇ ਆ, ਇਹ ਪਿਆ ਹੁੰਦਾ ਨਗੌੜੀ ਚੁਬਾਰੇ ਸੁੱਤਾ ਕੂਕ। ਘਰੇ ਭਾਵੇਂ ਕੁਛ ਹੋਈ ਜਾਵੇ ਥੱਲੇ।
ਹਾਂ।
ਨਾ ਤੈਨੂੰ ਮੈਂ ਇੱਥੇ ਲਿਆਂਦਾ ਕਾਹਦੇ ਵਾਸਤੇ? ਤੂੰ ਮੈਨੂੰ ਭੰਡੀ ਜਾਂਦਾ ਯਾਰ।
ਪਹਿਲੇ ਤੂੰ 5 ਵਜੇ ਤੱਕ ਪੈਂਦਾ, ਉਹ ਤਾਂ 5 ਵਜੇ ਖੇਤ ਤੇਰਾ ਪਾਪਾ, ਤੂੰ ਪਿਆ ਹੁੰਨਾ ਉਦੋਂ। ਉਹ ਤੈਨੂੰ ਪਤਾ ਹੀ ਨਹੀਂ ਲੱਗਦਾ, ਤੂੰ ਉੱਠਦਾ 8 ਕੇ 9 ਵੱਜ ਜਾਂਦੇ ਆ। ਫੇਰ ਇਸ਼ਨਾਨ ਕਰਨਾ, ਫੇਰ ਕਿਤੇ ਟਰੈਕਟਰ ਦੇ ਨੇੜੇ
ਉਹ ਨੀਂਦ ਹੀ ਅਸਲ ਉਹ ਹੁੰਦੀ ਆ ਜਿਹੜੀ ਆਪੇ ਆਵੇ ਤੇ ਆਪੇ ਆਉਂਦੀ ਤੜਕੇ ਆ।
ਤੂੰ ਪਰਸੋਂ ਵੇਖਿਆ ਸੀ ਕਿਹੜੇ ਵੇਲੇ ਗਿਆ ਸੀ ਉਹ? ਉਹਦੇ ਨਾਲ ਉਹ ਨਹਾਉਣ ਸਾਰ 5 ਵਜੇ ਚਾਹ ਮੈਨੂੰ ਵੀ ਫੜਾ ਦਿੱਤੀ ਤੇਰੀ ਮੰਮੀ ਨੇ, ਉਹ ਉਹਨੇ ਪੀ ਲਈ। ਤੇ ਗੁਰਦੁਆਰੇ ਟੇਕ ਕੇ ਮੱਥਾ ਚੜ੍ਹਿਆ ਟਰੈਕਟਰ ਤੇ। ਆਪਾਂ ਤੁਸੀਂ ਗਏ ਆ ਮਗਰੋਂ 11 ਵਜੇ ਰੋਟੀ ਲੈ ਕੇ।
ਉਸ ਦਿਨ ਫਿਰ ਉਹ ਦਿਨੇ ਸਾਰਾ ਦਿਨ ਵਿਹਲਾ ਸੀ, ਮੈਂ ਸਾਰਾ ਦਿਨ ਦਿਨੇ ਲੱਗਿਆ ਰਿਹਾ।
ਹਾਂ, ਤੇ ਪਰਸੋਂ ਤਾਂ ਤੂੰ ਆਇਆ ਵੀ ਮਗਰੋਂ, ਤੁਸੀਂ ਤਾਂ ਆ ਗਏ 8, 9 11 ਵਜੇ ਆਇਆ ਰਾਤ ਦੇ।
ਉਹ ਹੋਰ ਪਾਸੇ ਫਿਰਦਾ ਰਹਿੰਦਾ ਉਹ।
ਉਹ ਕੰਮ ਤੇਰੇ ਨੂੰ ਬਾਹਲਾ ਕਰ ਦਿੰਦਾ, ਬੁਰਾ ਨਾ ਸਮਝਣ।
ਅੱਛਾ ਜੀ।
ਹਾਂ, ਤੂੰ ਤਾਂ ਕਦੋਂ ਜਿਹੜਾ ਕਰਦਾ ਤਾਂ ਕਰੀ ਜਾਂਦਾ, ਜੇ ਸੌਂ ਜੇ ਫਿਰ ਉੱਠਦਾ ਹੀ ਨਹੀਂ।
ਐਂ ਕਰਦਾ ਹੈ। ਗੁਰਵਿੰਦਰ ਤਾਂ ਐਂ ਕਰਦਾ ਹੈ।
ਹੁਣ ਤਾਂ ਠੰਡਾ ਪੀ ਕੇ ਹਟੇ ਸੀ, ਹੁਣ ਛੇਤੀ ਚਾਹ ਨੂੰ ਵੀ ਪੈ ਗਿਆ ਹੈ ਬਾਪੂ।
ਆ ਚਾਹ ਚੱਕ ਲੈ।
ਬੁੱਢੇ ਨੇ ਇਹੋ ਜਿਹਾ ਪੋਲਾ ਸਮਾਨ ਹੀ ਖਾਣਾ।
ਹੋਰ ਕੀ।
ਆਹ ਮੂੰਗਫਲੀ ਨਹੀਂ ਚੱਬੀ ਜਾਂਦੀ।
ਇਹ ਚੱਬੀ ਨਹੀਂ ਜਾਂਦੀ।
ਅੱਛਾ ਜੀ।
ਇਹ ਵੀ ਭਿਉਂ ਕੇ।
ਤੂੰ ਅੱਛਾ ਪੀ ਲੂ, ਮੈਨੂੰ ਇੱਥੇ ਗੇੜਾ ਦਵਾ ਕੇ ਫੜ ਕੇ ਇੱਕ ਵਾਰ ਮੋਢਾ।
ਦਵਾਲੇ।
ਸਾਰੇ ਗੇੜਾ ਦਵਾ ਲੈਣੇ, ਚਾਹ ਪੀ ਕੇ ਨਾ ਫਿਰ ਦਵਾਉਂਦੇ ਆ।
ਤੜਕੇ ਦਾ ਫਿਰ ਚੱਲਾਂਗੇ।
ਕੀ ਬਾਪੂ ਨੂੰ ਪੈਣ ਦੀ ਟੈਨਸ਼ਨ ਹੋ ਗਈ? ਬਾਪੂ, ਉਹ ਤੇ ਪਾਵਾਂਗੇ ਉਹ ਸਾਹਮਣੇ ਕਮਰੇ 'ਚ।
ਉਹ ਤਾਂ ਤੂੜੀ ਵਾਲੀ ਆ।
ਉਹ ਨਿੱਘੀ ਆ, ਠੰਡ ਨਹੀਂ ਲੱਗਦੀ ਤੂੜੀ ਵਾਲੇ 'ਚ।
ਮੈਂ ਵੇਖਿਆ ਹੁਣ।
ਹੈਂ?
ਤੈਨੂੰ ਆਂਹਦਾ ਨਹੀਂ, ਮੈਂ ਵੇਖਿਆ।
ਦੇਖਿਆ ਵਾ, ਬਸ ਚੁੱਪ ਕਰਕੇ ਪੈ ਜੀਂ ਹੁਣ ਜਾ ਕੇ।
ਨਿੱਘੀ ਆ। ਉੱਤੇ ਢਿੱਗ ਡਿੱਗ ਪਏ। ਹਾਂ, ਹੇਠਾਂ ਆ ਜਾ।
ਬੁੜੇ ਮਾਰ।
ਉਹ ਢਾਏ ਆ।
ਹੂੰ ਹੂੰ
ਉਹ ਢਾਹ ਕੇ ਆ ਬਣਾ ਸੀ ਪਾਲ ਇੱਕ ਪਾਸੇ।
ਹੂੰ। ਵਧੀਆ।
ਜਿਉਂਦੇ ਰਹਿਣਾ ਜੀ, ਮੌਜ ਕਰਨ। ਕਿਸਮਤ ਹੁੰਦੀ ਆ, ਬੰਦਾ ਡੋਡੀ ਜਿਵੇਂ ਸੰਜੋਗ ਲਿਖੇ ਆ, ਕੋਈ ਮਹਾਰਾਜ ਸੁਣ ਲਿਆ, ਬੱਚਾ ਮੌਜ ਕਰੂ ਖੁੱਲ੍ਹਾ ਥਾਂ।
ਕੁੱਤੇ ਵੀ ਰੱਖ ਰੱਖੇ ਇਹਨਾਂ ਨੇ ਹਨਾ, ਦੋ।
ਕੁੱਤੇ ਦਾ ਫਿਰ ਖੁੱਲ੍ਹਾ ਘਰ ਆ, ਕੋਈ ਪਸ਼ੂ ਖੁੱਲ੍ਹ ਜੇ, ਕੋਈ ਬੰਦਾ ਹੀ ਆ ਜਾਏ ਪਾਸੇ ਆਸੇ, ਫਿਰ ਭੌਂਕਦੇ ਪਤਾ ਲੱਗ ਜਾਂਦਾ। ਹੈਂ? ਉਦੋਂ ਡਾਂਗ ਲੈ ਕੇ ਜਾ ਵੜਦਾ ਬੰਦਾ।
ਕਿਵੇਂ ਜੀ?
ਪਸ਼ੂ ਖੁੱਲ੍ਹ ਜੇ।
ਉਹਦਾ ਚੀਜ਼ ਚੰਗੀ ਆ ਕੁੱਤੇ ਦਾ। ਬੰਦਿਆਂ ਵਾਂਗੂ ਰਾਖੀ ਰਾਤ ਨੂੰ ਐਂ ਰੱਖਦੇ ਆ ਪੂਰੀ, ਉੱਥੇ ਜਾ ਕੇ ਬਹਿ ਜਾਣਗੇ, ਅੰਦਰ ਪਲਾ ਲੱਗੇ ਅੰਦਰ ਜਾ ਕੇ ਬਹਿ ਜਾਣਗੇ। ਉੱਥੇ ਬੈਠੇ ਵੀ ਉਹਦਾ ਨਿਗਾਹ ਨਿੰਮਾਂ ਦਾ, ਹੈਂ, ਅਜੇ ਤੱਕ ਤੇ ਉੱਥੇ ਇੱਧਰ ਫਿਰਦਾ, ਉੱਧਰ ਫਿਰਦਾ ਦਿਸ ਜਾਂਦਾ ਬੰਦਾ ਇਹਨਾਂ ਨੂੰ। ਇਹਦਾ ਬੜਾ ਕੰਨ ਦਾ ਸਹੀ ਹੁੰਦਾ, ਮਾੜਾ ਜਿਹਾ ਬੰਦੇ ਦਾ ਖੜਕਾ ਸੁਣ ਜੇ ਕੰਨ ਦਾ, ਉਦੋਂ ਪੈ ਜਾ।
ਇਹ ਥੋੜ੍ਹਾ ਜਿਹਾ ਪਿੱਛੇ ਕਰਕੇ ਪਾਉਣਾ ਸੀ ਨਾ, ਵਿਚਾਲੇ ਜਿਹੇ ਕਰਕੇ ਪਾਉਣਾ ਸੀ ਇਹਨਾਂ ਨੇ।
ਹਾਂ।
ਪਿੱਛੇ ਬਾਹਲੀ ਜਗ੍ਹਾ ਛੱਡ ਲਈ, ਬਾਹਰ ਕੋਲੇ ਬਾਹਲਾ ਪਾ ਲਿਆ।
ਸਾਡੇ ਵਾਂਗੂ ਜੇ ਆਏ ਨੂੰ ਮੂੰਹ ਰੱਖਦੇ ਫੇਰ। ਉਹ ਜੱਗੇ ਦੇ ਬਲਦੇਵ ਦੇ ਬੰਦਾ ਫਿਰਦਾ ਦੀਂਹਦਾ ਵਿਹੜੇ 'ਚ। ਜੇ ਇਹਦੇ ਕਾਕੇ ਦੇ ਨਹੀਂ ਪਤਾ ਲੱਗਦਾ ਕਦੋਂ ਘਰੇ ਕੋਈ ਵੜ ਜੇ ਆਏ, ਉਹ ਅੰਦਰ ਬੈਠੇ ਹੋਣਾ, ਇੱਧਰ ਇਹ ਅੰਦਰ ਬੈਠੇ, ਇੱਥੋਂ ਦੀ ਭਾਵੇਂ ਕੋਈ ਇੱਥੇ ਫਿਰਦਾ ਰਹੇ। ਐ ਹੋ ਜਾਂਦਾ। ਉਹ ਸ਼ੀਸ਼ਿਆਂ ਵਿੱਚ ਜੀ ਦੀਂਹਦਾ ਮਾੜਾ ਮੋਟਾ ਉਰੇ ਜੇ ਵੇਖਣ ਦਾ। ਹਰ ਵਕਤ ਬੰਦਾ ਘਰੇ ਚਲੇ ਜਾਂਦਾ, ਕਦੀ ਨਾ ਬੁੜੀਆਂ ਉਦੋਂ ਬੰਦਾ ਸ਼ੀਸ਼ੇ ਵਿੱਚ ਹੀ ਦਿਸੇ। ਮੈਨੂੰ ਰੋਜ਼ ਦਰਵਾਜ਼ੇ 'ਤੇ ਬੈਠ ਕੇ ਰਹਿਣਾ ਪੈਂਦਾ ਹੈ। ਜਿਹੜਾ ਵੜਦਾ ਨਾ ਕਿਵੇਂ।
ਆਹ ਤੜਕੇ ਮੈਂ ਫਿਰਾਂ, ਹੱਥ ਜਿਹਾ ਮਾਰਦਾ ਖੁਰਲੀਆਂ ਮੱਝਾਂ ਮੂਹਰੇ, ਇੱਧਰਲਾ ਨੀਰਾ ਇੱਧਰ ਕਰਤਾ, ਕੱਟੀ ਮੂਹਰੇ ਚੱਕ ਕੇ ਉੱਧਰ ਕਰਤਾ। ਤੇ ਸੋਟੀ ਮੇਰੇ ਕੋਲੇ, ਉਹ ਕੀ ਆ ਦੱਸ? ਮੈਂ ਕਿਹਾ, ਉਰੇ ਆ। ਮੈਂ ਕਿਹਾ, ਤੂੰ ਕੰਮ ਦੱਸ। ਇਹਨਾਂ ਨੂੰ ਮੈਂ ਕਰਕੇ ਜਾ ਵੜਿਆ ਉਹਦੇ ਕੋਲ, ਬਾਹਰ ਚ ਖੜਾ। ਆਂਹਦਾ, ਅਸੀਂ ਦੂਜੀ ਬਾਜੀ ਪਾਉਣੀ ਆ ਤੜਕੇ ਕੇ ਪਿੰਡੀ ਸਾਹਿਬ, ਤੇ ਆਈਂ ਜ਼ਰੂਰ। ਮੈਂ ਕਿਹਾ, ਵੇਖਾਂਗੇ, ਕੱਤੇ ਦੇ ਮਹੀਨੇ ਬਾਜੀ ਪਾਉਂਦੇ ਬੰਦੇ ਤਾਂ ਸਭ ਕਣਕਾਂ ਬੀਜਦੇ ਫਿਰਦੇ, ਉੱਥੇ ਜਾਊ ਕਿਹੜਾ? ਹੈਂ? ਅੱਜ ਕੱਲ੍ਹ ਪਾਉਂਦੇ ਹੁੰਦੇ ਆ। ਅਖੇ ਨਹੀਂ, ਸਾਡੇ ਤਾਂ ਅੱਖ 'ਚ ਹੀ। ਮੈਂ ਕਿਹਾ ਚੰਗਾ, ਜਾ। ਮੈਂ ਕਿਹਾ, ਜਾਂਦਾ ਰਿਹਾ। ਦੂਜੇ ਦਿਨ ਉਹ ਤੜਕੇ ਆਇਆ ਸੀ ਤੇ ਆਥਣੇ ਆ ਖੜ੍ਹੇ ਤਿੰਨ ਚਾਰ ਜਣੇ। ਤੇ ਉੱਥੇ ਕੁਦਰਤੀ ਮੈਂ ਫੇਰ ਫਿਰਦਾ ਸਾਂ ਪਸ਼ੂਆਂ ਕੋਲੇ, ਗੋਹਾ ਜਿਹਾ ਢਾਲਦਾ। ਤੇ ਅਜੇ ਬੈਠਕ 'ਚ ਨਹੀਂ ਵੜਿਆ ਸਾਂ ਆਖੇ। ਤੇ ਉਹ ਮੈਂ ਕਿਵੇਂ ਖੜ੍ਹੇ ਆ? ਉਹ ਬੁੜ੍ਹੀਆਂ ਨਾ ਕਿਤੇ ਫਿਰਦੀਆਂ ਸੀ, ਉਹਨਾਂ ਨਾਲ ਗੱਲ ਕਰ ਲਈ ਕਿ ਅਸੀਂ ਪਾਉਣੀ ਆ ਬਾਜੀ। ਤੇ ਉਹ ਤੇਰੀ ਭੈਣ ਨੇ 20 ਰੁਪਈਏ ਫੜਾ ਤੇ ਨੂਰ ਨੂੰ ਵੀ ਆਹ ਦੇ ਆ ਉਹਨਾਂ ਨੂੰ, ਸਾਥੋਂ ਨਹੀਂ ਜਾਇਆ ਜਾਂਦਾ ਤੇ ਤੁਹਾਡਾ ਲੈ ਜਾਓ। ਤੇ ਉਹਨੇ ਰੱਖ ਦੋ, ਮੈਂ ਵੀ ਉੱਧਰੋਂ ਟੁਰ ਪਿਆ, ਪਸ਼ੂਆਂ ਨੇ ਫੋੜਾ ਜਿਹਾ ਧਰ ਕੇ, ਤੇ ਆਹ ਸੋਟੀ ਕੋਲੇ ਸੀ, ਤੇ ਉਹਨੇ ਭੈਣ ਨੇ ਚਲਾ ਕੇ ਮਾਰੇ। ਮੈਂ ਕਿਹਾ, ਪੈਸੇ ਜੇ ਸਿੱਟੀ ਜਾਂਦਾ, ਕਿਹੜਾ ਬੰਦਾ ਹੋਇਆ? ਮੈਂ ਜਾਂਦਾ ਜਾਗਾ, ਮੈਂ ਪੈਸੇ ਚੱਕ ਲਏ, ਚੱਕ ਕੇ ਮੈਂ ਕਿਵੇਂ ਆ? ਅਸੀਂ ਇਹ ਕਿ ਬਾਜੀ ਹਟਾਤੀ ਲੋਕਾਂ ਨੇ, ਉਹ ਆਂਹਦੇ ਉਗਰਾਹੀ ਕਰ ਲਓ, ਊਂ ਘਰ ਘਰ, ਤੇ ਉਹ ਕਰਦੇ ਫਿਰਦੇ ਆ, 100 ਤੋਂ ਘੱਟ ਲੈਂਦੇ ਨਹੀਂ। ਮੈਂ ਖੜ੍ਹ ਮਾੜਾ ਜਿਹਾ, 20 ਫੜ ਕੇ ਮੈਂ ਜੇਬ 'ਚ ਪਾ ਕੇ ਗਏ ਲੱਗ ਫਿਰ। ਉਹ ਮੈਂ ਕਿਹਾ, 100 ਲੈ ਜਾ, ਮੈਂ ਕੱਢਦਾ ਗੁਰੂ, ਖੜ੍ਹ ਜੋ, ਆ ਕੱਢ ਲੈ। ਮੈਂ ਕਿਹਦਾ ਖੜ੍ਹਨਾ ਸੀ? ਐ ਫਿਰਦੇ ਆ।
ਇਹ ਤਾਂ ਖੁੰਡੇ ਤੋਂ ਚੱਲਦੇ ਆ ਨਾ।
ਹਾਂ, ਉਹ ਦਾੜ੍ਹੀਆਂ ਆਈਆਂ ਨਾ ਲਵੇ ਜੇ ਮੁੰਡੇ, ਤੇ ਫਿਰ ਉਹਨਾਂ ਨੂੰ ਪਤਾ ਵੀ ਅੰਦਰ ਕਦੋਂ ਅੰਦਰ ਖੜ੍ਹੇ ਆ ਤੇ ਬੁੜ੍ਹਾ ਪਾ ਦੂ ਲੰਮੇ। ਮੈਂ ਕਿਹਾ, ਇਹ ਕਿ ਨਹੀਂ ਚੱਲਣਾ ਮੇਰਾ, ਹੈਂ? ਤੇ ਫਿਰ ਗਏ ਲੱਗ। ਮੈਂ ਕਿਹਾ, ਗਾਹਾਂ ਨੂੰ ਪੁੱਤ ਇਹੋ ਜਿਹਾ ਆਵੇ ਨਾ, ਪੈਸਾ ਨਾ ਦੇਈਏ, ਤੂੰ ਤਾਂ 20 ਰੁਪਈਏ ਕੱਢ ਕੇ ਫੜਾ ਦੇ ਜਵਾਕੜੀ ਨੂੰ, ਹੈਂ? ਤੇ ਉਹ ਜਿਹਾ ਭੱਜ, ਜਵਾਕ ਨੂੰ ਲੈ ਕੇ ਭੱਜ ਜਾਣ, ਮਗਰਾ ਦਿਨ ਹਨੇਰਾ ਹੋਇਆ ਪਿਆ। ਅਖੇ ਬਾਪੂ ਕੱਲ੍ਹ ਜੋ ਆਂਹਦੇ ਸੀ ਕਿ ਬਾਜੀ ਪਾਵਾਂਗੇ, ਹੁਣ ਆ ਕੇ ਹਟਾ ਦਿੱਤੀ ਅਸੀਂ ਉਗਰਾਹੀ, ਆਖਿਆ ਸਾਨੂੰ ਪੰਚਾਇਤ ਨੇ ਵੀ ਉਗਰਾਹੀ ਕਰ ਲਓ, ਤੁਹਾਡੇ ਕਰਮਾਂ ਦੇ ਕਿੰਨੇ ਬਣ ਜਾਣ। ਮੈਂ ਕਿਹਾ ਠੀਕ ਹੈ, 100 ਤੋਂ ਘੱਟ ਤੁਸੀਂ ਲੈਂਦੇ ਨਹੀਂ। ਬੱਧੇ ਤੁਹਾਡੇ। ਮੈਂ ਕਿਹਾ, ਤੂੰ ਜਵਾਕ ਤੋਂ ਤੈਨੂੰ ਫੜਾ ਤੇ ਲੈ ਕੇ ਰਾਹ ਲੱਗ। ਖਾਂਦੇ ਸਾਰੇ ਨਸ਼ਾ, ਵੀ ਐਂ ਬਣਾ ਲਈਏ, ਕਿਹੜੀ ਉਹਨਾਂ ਦੀ ਬਾਜੀ ਸੀ ਤੇ ਕਿਹੜੇ ਕੰਮ ਸੀ। ਛੇੜੀ ਦੇ ਬਾਹਲੇ ਆਉਂਦੇ ਆ।
ਫੇਰ ਕੋਈ ਭਾਂਡਾ ਸੀ ਜੇ, ਇੱਕ ਰੇਹ ਲੈ ਕੇ ਗੱਟਾ ਭੱਜ ਗਿਆ ਸੀ। ਜਿਵੇਂ ਆਪਣੇ ਉਹ ਜਰਨੈਲ ਕਾ ਘਰ ਵੇਖਿਆ ਨਾ, ਉਹਨਾਂ ਦੇ ਨਰਗੀ ਕੇ ਘਰ ਦੇ ਨਾਲ।
ਰੇਹ ਦਾ ਗੱਟਾ ਚੱਕ ਕੇ ਭੱਜ ਗਿਆ?
ਆ, ਉਹ ਐਂ ਪਏ ਸੀ ਗੱਟੇ, ਲਿਆਂਦੇ ਸੀ ਸਟੋਰ ਚੋਂ ਟਰਾਲੀ 'ਚ। ਤੇ ਅਜੇ ਉਹ ਗਾਹਾਂ ਵੜ ਕੇ ਕੋਠੀ ਜੀ ਨੇ, ਰੋਟੀ ਖਾ ਕੇ ਖੇਤ ਚੱਲਾਂਗੇ, ਖਿਲਾਰਨੀ। ਤੇ ਉਹ ਬੋਲ ਜੇ ਮਾਰੀ ਗਿਆ, ਕਦੋਂ ਕੋਈ ਨਾ ਬੋਲਿਆ, ਓਹਲਾ ਸੀ। ਮੇਰੇ ਸਾਲੇ ਨੇ ਗੁੱਠਾਂ ਫੜੀਆਂ, ਢੂਈ ਤੇ ਸੁੱਟ ਲਿਆ ਤੇ ਚੱਲ ਪਿਆ ਮਗਰ। ਬੁੜ੍ਹੀਆਂ ਨੂੰ ਪਤਾ ਚੀਚਕਾੜਾ ਮਾਰ, ਉਹਨੇ ਕਿੱਥੋਂ ਡਾਹ ਦੇਣੇ ਸੀ, ਹਨੇਰਾ ਸੀਗਾ, ਰਲ ਗਿਆ ਵਾਹਣੇ 'ਚ। ਮੈਂ ਕਿਹਾ ਗਿਆ ਭੈਣ ਦੇ ਦਾ ਪੁੱਤਾ ਗੱਟਾ, ਇਹ ਐਂ ਕਰਦੇ ਆ।
ਭਰ ਦੇ, ਭਰ ਦੇ, ਟਰਾਲੀ ਭਰ ਦੇ ਫਿਰ। ਓ, ਭਰ ਦੇ, ਟਰਾਲੀ ਭਰ ਦੇ।
ਟਰਾਲੀ ਭਰ ਦੇ, ਪਾ ਦੇ ਮਿੱਟੀ। ਇਹ ਪਾ ਦੇ।
ਬੱਲੇ, ਬੱਲੇ, ਬੱਲੇ। ਟਰੈਕਟਰ ਮਗਰ ਪਾ ਹੁਣ ਟਰਾਲੀ, ਟਰੈਕਟਰ ਮਗਰ ਪਾ ਦੇ।
ਨਾ।
ਪਾ ਦੇ, ਪਾ ਦੇ। ਉਹ ਟਰੈਕਟਰ ਦੇ ਮਗਰ ਪਾ ਟਰਾਲੀ ਨੂੰ, ਇਹਨੂੰ, ਇਹਨੂੰ।
ਸੰਗਦਾ।
ਵਧੀਆ ਆ ਗਈ ਸੀ ਬਾਪੂ ਨੀਂਦ, ਵਧੀਆ ਆ ਗਈ ਸੀ। ਪਾ, ਪਾ।
ਨਾ, ਮੈਂ ਪਾਵਾਂ? ਨਾ। ਉਹ ਪਈ। ਲੈ।
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਓ ਬੱਲੇ। ਹੁਣ ਇੱਥੋਂ ਰੱਸੀ ਫੜ ਕੇ ਚਲਾ ਲਾ ਫਿਰ। ਕਿਉਂ ਚਲਾਵੇਂਗਾ? ਇੱਥੋਂ ਫੜ ਕੇ। ਇਹ ਇੱਥੋਂ ਕੱਢ ਇਹਨੂੰ। ਆ ਜਾ। ਲੈ ਇੱਧਰ ਆ। ਉਰੇ ਆ। ਭਾਈ, ਉਹ ਫੇਰ ਪਲਟ ਗਿਆ ਇਹ। ਇਹ ਗਾਲ ਦੇ।
ਸਿੱਧਾ ਕਰ।
ਸਿੱਧਾ ਕਰ ਦੇ। ਆ ਲੈ। ਲੈ ਕੇ ਜਾ ਇਹਨੂੰ।
ਸੰਗਦਾ ਹੈ। ਖੜ ਗਿਆ ਇੱਕ ਪਾਸੇ ਹੋ ਕੇ।
ਹਰਖਿਆ ਖੜਾ, ਹਰਖਿਆ ਖੜਾ।
ਹੌਲੀ ਹੌਲੀ ਚੱਕੂਗਾ।
ਖਿੱਚ, ਖਿੱਚ।
ਲੈ, ਲੈ ਜਾ, ਉੱਧਰ ਲੈ ਜਾ। ਖਿੱਚ। ਉਹ ਵੱਡੇ ਟਰੈਕਟਰ ਕੰਨੀ ਲੈ ਜਾ।
ਦੂਰ, ਦੂਰ ਲੈ ਜਾ, ਦੂਰ।
ਅੰਦਰ, ਅੰਦਰ ਪਾਣੀ ਪਿਆ।
ਆਹ ਲੈ ਚੱਬੀ ਦੀਆਂ ਪੱਤਾ, ਆਹ ਲੈ ਲੈ ਇੱਕ ਫਾੜੀ ਅੰਬ ਦੀ।
ਆਹ ਲੈ ਲੈ, ਮਿਰਚ ਲੈ ਲੈ।
ਸਵਾਦ ਆ? ਸਵਾਦ ਨਹੀਂ? ਕਿਵੇਂ ਲੱਗਿਆ ਫਿਰ ਬਾਪੂ ਕਿੰਦੂ ਕੇ ਜਾ ਕੇ?
ਕਿੰਦੂ ਕਾ ਬਹੁਤ ਵਧੀਆ ਕੰਮ।
ਹੈਂ?
ਬਹੁਤ ਆਲਾ।
ਬਹੁਤ ਵਧੀਆ।
ਬਹੁਤ ਘਰ ਖੁੱਲ੍ਹਾ, ਕਿੱਲੇ ਥਾਂ 'ਚ, ਕਿੱਲਾ ਨਾ ਤੇ ਵਿੱਘਾ 'ਚ ਹੈਗਾ 5 ਕਨਾਲਾਂ। ਸੜਕ ਤੋਂ ਲੈ ਕੇ ਉਹ ਚੱਕਰ ਪਿਆ, ਗਾਂ ਪਸ਼ੂ ਟਾਂਡਾ, ਬਰਾਂਡੇ ਕੁਛ ਹੋਈ ਜਾਵੇ। ਹਾਂ।
ਅੱਛਾ।
ਹਾਂ, ਬਹੁਤ ਵਧੀਆ ਕੰਮ।
ਵਧੀਆ ਕੀਤੀ ਸੇਵਾ ਸੁਵਾ?
ਸੇਵਾ ਪੂਰੀ, ਹੁਣ ਹੋਰ ਕੀ ਸੇਵਾ ਨੂੰ ਚਾਹੀਦਾ?
ਤੇ ਜੀ ਲੱਗ ਗਿਆ ਸੀ?
ਜੀ ਲੱਗ ਗਿਆ, ਨੀਂਦ ਆ ਗਈ ਸੀ।
ਅੱਛਾ।
ਆ ਜਾਂਦੀ ਸੀ ਭੱਜ ਕੇ, ਉਹ ਮੋਢੇ ਤੇ ਹੱਥ ਧਰ ਕੇ ਤੇ ਮੈਨੂੰ ਗਾਂਹ ਪਿਛਾਂਹ ਲੈ ਜਾਂਦੀ ਸੀ ਵਿਚਾਰੀ। ਇਹ ਨਹੀਂ, ਇਹਦੇ ਯਾਰ ਦੋਸਤ ਬਹੁਤ ਹੈ।
ਅਖਵਿੰਦਰਾ, ਤਿਲਕ ਜੇ ਗਈ।
ਲਓ ਜੀ, ਅੱਜ ਬਾਪੂ ਮਿਲਦਾ ਉਹਦੇ ਜਵਾਕਾਂ ਨੂੰ। 4-5 ਦਿਨ ਆਪਣੇ ਕੋਲ ਲਾ ਕੇ ਉਦੋਂ ਬਾਅਦ ਆਇਆ। ਬਸ ਇੰਨਾ ਕੁ ਮੋਹ ਹੀ ਸੀ ਬਾਪੂ ਨਾਲ। ਬਾਪੂ ਨੂੰ ਮਿਲੇ ਨਹੀਂ ਤੁਸੀਂ?
ਇੱਕ ਯਾਰ ਆਹ ਖੋਲ ਮੈਂ।
ਕਿਵੇਂ?
ਮੈਂ ਭੇਜਿਆ ਸੀ ਮੇਰੇ ਬਾਪੂ ਨੂੰ, ਮੋਟਾ ਮੋਟਾ ਕਰਕੇ ਭੇਜੋਗੇ ਤੁਸੀਂ ਤਾਂ ਲਿੱਸਾ ਕਰਤਾ।
ਲਿੱਸਾ ਕਰਤਾ ਹੈ ਨੂਰੀ ਓਏ? ਬਾਪੂ ਲਿੱਸਾ ਹੋ ਗਿਆ ਹੈਂ? ਕਿਉਂ ਗੱਪ ਮਾਰਦਾ?
ਉਹ ਭੈਣ ਦੇ ਨੇ ਦਿਓ, ਤੂੰ ਗੰਢ ਪਚਕਾ ਲੈਣਾ ਯਾਰ।
ਤੁਸੀਂ ਆਖਦੇ ਤਾਂ ਬਾਪੂ ਐਂ ਕਰਦਾ ਹੁੰਦਾ।
ਤੂੰ ਮੂੰਹ ਤੇ ਆ ਕੀ ਕੁਛ ਕਰੀ ਫਿਰਦੀ ਆ? ਮੈਂ
ਦਸਤਾਰ ਦਿੰਦੀਆਂ ਮੈਡਮ ਇਹਨਾਂ ਨੂੰ।
ਮੂੰਹ ਤੇ ਕੌਣ ਦਿੰਦਾ ਹੁੰਦਾ? ਮੈਨੂੰ ਕਰਨ ਦੇ ਇਹਨਾਂ ਦੀਆਂ ਮੈਡਮਾਂ ਨਾਲ ਜਾ ਕੇ ਗੱਲ।
ਨਹੀਂ, ਇੱਕ ਨਵੀਂ ਮੈਮ ਆਈ ਹੈ ਵੀ ਰੋਜ਼।
ਤੇ ਮੂੰਹ ਤੇ ਤਾਂ ਕੋਈ ਵੀ ਨਹੀਂ ਦਿੰਦਾ ਹੁੰਦਾ ਪੁੱਤ, ਇਨਫੈਕਸ਼ਨ ਵੀ ਹੋ ਸਕਦੀ ਹੈ ਕਿ ਮੂੰਹ ਤੇ ਐਂ ਕੌਣ ਚਲਾਉਂਦਾ ਹੁੰਦਾ ਪੈਨ?
ਤਾਂ ਦਿੰਦੇ ਹੀ ਹੁੰਦੇ ਆ।
ਕੋਈ ਵੀ ਨਹੀਂ ਦਿੰਦਾ, ਨਾ ਹੀ ਦੇ ਸਕਦੇ ਆ ਉਹ।
ਮੈਂ ਦਿੰਦੀ ਆ, ਮੈਂ ਆਪਦੇ ਆਪ ਤੇ ਦਿੰਦੀ ਆ। ਹਨਾ ਨੂਰੀ?
ਚਲ ਠੀਕ ਆ ਫਿਰ, ਓਕੇ, ਮੈਂ ਜਾਨਾ।
ਹੈਂ, ਜਾਨਾ?
ਹੂੰ।
ਨਹੀਂ।
ਚਲ ਠੀਕ ਆ, ਓਕੇ, ਮੈਂ ਜਾਨਾ।
ਚਾਕਲੇਟ ਲਿਆ।
ਜਾਣਾ ਪੁੱਤ।
ਚਾਕਲੇਟ ਲਿਆ ਦੇ।
ਹੈਂ? ਚਾਕਲੇਟ ਲਿਆਣਾ।
ਅਸੀਂ ਭੁੱਖੇ ਆ। ਲੈ ਮੈਂ ਸਾਨੂੰ ਕੋਈ ਨਹੀਂ ਦਵਾਉਂਦਾ।
ਮੁਸ਼ਕੀ ਹੈ।
ਗੰਦਾ ਜਿਹਾ।
ਮੇਰੀਆਂ ਤਾਂ ਸਾਫ਼ ਸਾਫ਼ ਆ। ਥੱਲੋਂ ਨਹੀਂ ਸਾਫ਼, ਉੱਤੋਂ ਸਾਫ਼ ਆ।
ਤੇ ਸਾਰਿਆਂ ਦੀ ਆਈ ਆ, ਤੁਹਾਡੇ ਦੋਨਾਂ ਦੀ।
ਜੀ ਲੱਗ ਗਿਆ ਬਾਪੂ ਹੁਣ?
ਬਾਪੂ ਬਿਨਾ ਜੀ ਲੱਗ ਗਿਆ ਸੀ, ਆਵੇਂ ਕਹਿਣਾ। ਬਾਪੂ ਚੱਲੇ ਸਾਰੇ ਘਰ ਸੁੰਨਾ ਹੋ ਗਿਆ।
ਹੈਂ?
ਰੋਜ਼ ਭੈਣ ਚੋ, ਭੈਣ ਚੋ।
ਹਾਂ। ਉਹ ਹਜੇ ਕਿੱਥੇ? ਸੁੰਨਾ ਹੋ ਗਿਆ ਸੀ ਘਰ?
ਹੋਰ ਆ।